ਮਾਨ ਸਾਹਿਬ ਪਹੁੰਚ ਚੁੱਕੇ ਆ। ਮਾਨ ਸਾਹਿਬ।
ਤੂੰ ਕਿੱਧਰੋਂ ਬਲੌਗ ਬਣਾਉਣ ਲੱਗ ਗਿਆ? ਅੱਜ ਬਾਈ ਆਇਆ azumaan ਤੇ ਬਾਈ ਕਹਿੰਦੇ ਬਲੌਗ ਬਣਾਉਂਦਾ।
PV 141 ਭੁੱਲ ਗਈ PV 31 ਵਾਲੇ ਨੂੰ, 0141 ਉਹੀ ਗਾਣਾ ਨਾ। ਮਾਨ ਸਾਹਿਬ ਦੀ ਗੱਡੀ ਖੜੀ ਹੈ, ਰੂਬਰੂ ਕਰਾਵਾਂਗੇ ਮਾਨ ਸਾਹਿਬ ਨਾਲ ਥੋੜੇ ਚਿਰ ਤਾਈਂ। ਸਤਿ ਸ਼੍ਰੀ ਅਕਾਲ ਅੰਕਲ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਤੇ ਬਾਕੀ ਇਹ ਸਾਰੇ ਮੇਰੇ ਰਿਸ਼ਤੇਦਾਰ ਆ, ਆਹ ਮਾਸੜ ਜੀ ਹੈ। ਮਾਨ ਸਾਹਿਬ ਕਿੱਥੇ ਬਿਜੀ ਸੀ ਨਜ਼ਰ?
ਨਹੀਂ ਭਰਾ, ਤੁਹਾਡੇ ਲਈ ਕਿੱਥੇ ਵੀ ਜੀ, ਬਸ ਤੁਰੇ ਫਿਰਦੇ ਆ।
ਘਰ ਦੇ ਕੰਮ ਕਰ।
ਬਾਈ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਤੇ ਬਾਈ ਦੇ ਬਲੌਗ ਦੇਖਿਆ ਕਰੋ ਤੁਸੀਂ। ਜੇ ਤੁਹਾਨੂੰ ਮਾੜਾ ਲੱਗਿਆ ਕਿਤੇ ਫਿਰ ਮੈਨੂੰ ਲਾਂਭਾ ਵੀ ਦੇ ਸਕਦੇ ਹੋ।
ਹਾਂ, ਵਾਹ ਜੀ ਵਾਹ, ਉਹਦੀਆਂ ਤਸਵੀਰਾਂ, ਕਿਆ ਬਾਤ ਹੈ ਮਾਨ ਸਾਹਿਬ। ਬਰਾੜ ਸਾਹਿਬ ਕੀ ਕਹਿਣਾ ਚਾਹੋਗੇ? ਥੋੜੇ ਸੰਗਦੇ ਆ ਬਰਾੜ ਸਾਹਿਬ। ਸਕਰੀਨਾਂ ਸਕਰੂਨਾਂ ਲੱਗ ਗਈਆਂ ਆਪਣੇ ਸ਼ਹਿਰਾਂ 'ਚ, ਸੋਹਣੀਆਂ ਵੀ ਲੱਗਦੀਆਂ। ਮੇਰੇ ਪਾਸ ਰਸਮਲਾਈ ਹੈ। ਹਾਂਜੀ, ਸਾਡੇ ਪਿੰਡ ਦੇ ਮੁੰਡੇ ਟੱਕਰ ਗਏ ਮੈਨੂੰ ਬਠਿੰਡੇ।
ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਘਰੇ ਚੋਰੀ ਦਾ ਮੋਬਾਈਲ ਕੁੜੀ ਰੱਖਦੀ ਤੇ ਮਾਪਿਆਂ ਨੂੰ ਪਤਾ ਕੋਈ ਨਾ। ਗੁੱਝੀ ਚੋਰੀ ਨਾ ਕਿਸੇ ਦੀ ਰਹੇ ਮਿੱਤਰਾ ਤੇ ਪਾਪੀਆਂ ਨੂੰ ਮਿਲੇ ਢੋਈ ਨਾ। ਸ਼ਾਰਟ ਕੱਪੜੇ ਰੋਡਾਂ ਤੇ ਪਾਈ ਫਿਰਦੀ, ਕੋਈ ਨੀ ਤੂੰ ਸ਼ਰਮ ਧਾਰੀ ਆ। ਸੋਹਣੀ ਲੱਗੇ ਨਾ ਬੁੱਲਾਂ ਤੇ ਲਾਈ ਸੁਰਖੀ ਜੋ ਹਜੇ ਕੰਨਿਆ ਕੁਵਾਰੀ।
ਸਵਾਗਤ ਕਰਦੇ ਹਾਂ ਤੁਹਾਡਾ ਆਪਣਾ, ਤੁਹਾਡੇ ਆਪਣੇ YouTube channel Charda Punjab Show ਤੇ। ਸਾਰਿਆਂ ਨੂੰ ਸਬਸਕ੍ਰਾਈਬ ਕਰੋ, share ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ, ਤਹਿਲਕਾ ਮਚਾ ਦਿਓ ਦੋਸਤੋ share ਕਰ ਕਰਕੇ। ਬਾਕੀ ਦੋਸਤੋ ਜਿਹੜਾ ਅੱਜ ਦਾ vlog ਹੈ ਉਹ ਆਪਾਂ ਸ਼ੁਰੂ ਕਰ ਰਹੇ ਹਾਂ ਬਠਿੰਡੇ ਤੋਂ, ਤੇ ਹੁਣ ਅਸੀਂ ਜਾ ਰਹੇ ਹਾਂ ਜੀ ਆਪਣੇ ਭਰਾ koralamaan ਸਾਬ ਕੋਲੇ, ਤੇ ਤੁਹਾਨੂੰ ਮਾਨ ਸਾਹਿਬ ਨਾਲ ਮਿਲਾਉਣੇ ਜਾ ਕੇ, ਤੇ ਜੁੜੇ ਰਹੋ ਸਾਡੇ ਨਾਲ ਤੇ ਚੱਲਦੇ ਚੱਲਦੇ vlog ਨੂੰ ਕਰ ਦਿਓ share. ਧੰਨਵਾਦ ਦੋਸਤੋ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਜੀ ਮਾਨ ਸਾਹਿਬ ਦੇ ਘਰੇ, koralamaan ਸਾਬ ਦੇ ਤੁਹਾਨੂੰ ਮਿਲਾਉਣ ਲੱਗੇ ਥੋੜੇ ਚਿਰ ਤਾਈਂ। ਨਾਲ ਆ ਜੀ ਸਾਡੇ ਰਿਸ਼ਤੇਦਾਰ ਮਾਸੜ ਜੀ ਵਰਗੇ ਆ ਗਏ, ਬਰਾੜ ਸਾਹਿਬ। ਥੋੜਾ ਜਿਹਾ ਸ਼ਰਮੀਲਾ ਹੈ ਮੇਰੇ ਮਾਮੇ ਦਾ ਮੁੰਡਾ। ਆ ਜਾਓ ਜੀ ਮਿੱਤਰੋ। ਸਤਿ ਸ਼੍ਰੀ ਅਕਾਲ ਅੰਕਲ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਵਧਾਈਆਂ ਤੇ ਸਤਿ ਸ਼੍ਰੀ ਅਕਾਲ। ਲਓ ਜੀ, ਮਾਨ ਸਾਹਿਬ ਦੀ ਜੀਪ ਖੜੀ ਹੈ ਤੇ ਮਾਨ ਸਾਹਿਬ ਦਾ ਬੁਲਟ ਖੜਾ ਹੈ। PV 141 ਭੁੱਲ ਗਈ PV 31 ਵਾਲੇ ਨੂੰ, 0141 ਉਹੀ ਗਾਣਾ ਨਾ। ਮਾਨ ਸਾਹਿਬ ਦੀ ਗੱਡੀ ਖੜੀ ਹੈ, ਮਾਨ ਸਾਹਿਬ ਦੀਆਂ ਕੁਝ ਪ੍ਰਾਪਤੀਆਂ ਰੂਬਰੂ ਕਰਾਵਾਂਗੇ ਮਾਨ ਸਾਹਿਬ ਨਾਲ ਥੋੜੇ ਚਿਰ ਤਾਈਂ।
ਬਾਕੀ ਇਹ ਸਾਰੇ ਮੇਰੇ ਰਿਸ਼ਤੇਦਾਰ ਆ। ਆਹ ਮਾਸੜ ਜੀ ਹੈ ਦੇ ਆ ਕੈਮਰੇ ਤੋਂ। ਮਾਨ ਸਾਹਿਬ ਪਹੁੰਚ ਚੁੱਕੇ ਆ। ਮਾਨ ਸਾਹਿਬ।
ਤੂੰ ਕਿੱਧਰੋਂ ਬਲੌਗ ਬਣਾਉਣ ਲੱਗ ਗਿਆ? ਬੰਦ ਕਰ ਦਿੱਤੇ।
ਹਾਂਜੀ ਦੋਸਤੋ, ਇੱਧਰ ਮੇਰਾ ਯਾਰ ਇਕਬਾਲ ਆ ਗਿਆ। ਇਕਬਾਲ, ਕਿਵੇਂ ਹੋ?
ਵਧੀਆ ਜੀ ਵੀਰੇ, ਵਧੀਆ, ਤੁਸੀਂ ਸੁਣਾਓ?
ਬੇਸਬਰੀ ਦੇ ਇੰਤਜ਼ਾਰ ਤੋਂ ਬਾਅਦ ਮਾਨ ਸਾਹਿਬ ਸਾਡੇ ਵਿੱਚ ਪਹੁੰਚ ਹੀ ਗਏ। ਮਾਨ ਸਾਹਿਬ, ਕਿੱਥੇ ਬਿਜੀ ਸੀ ਨਜ਼ਰ?
ਨਹੀਂ ਭਰਾ, ਤੁਹਾਡੇ ਲਈ ਕਿੱਥੇ ਵੀ ਜੀ, ਬਾਹਰ ਤੁਰੇ ਫਿਰਦੇ ਆ ਤੁਹਾਡੇ ਵਰਗੇ ਯਾਰਾਂ ਮਿੱਤਰਾਂ ਨਾਲ।
ਘਰ ਦੇ ਕੰਮ ਕਰ। ਓਕੇ ਯਾਰਾ, ਅੱਜ ਦੋ ਦੋ ਮਾਨ ਇਕੱਠੇ ਹੋਏ ਆ ਤੇ ਤੀਜਾ ਮਾਨ ਅੰਦਰ ਬੈਠਾ।
ਕਿਤੇ ਕਿੱਧਰ ਕਿਤੇ ਕਿੱਧਰ।
ਮਿਲਦੇ ਆ ਜਲਦੀ।
ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਆਇਆ azumaan ਤੇ ਬਾਈ ਕਹਿੰਦੇ ਬਲੌਗ ਬਣਾਉਂਦਾ, ਤੇ ਹੁਣ ਮੈਨੂੰ ਐ ਨਹੀਂ ਪਤਾ ਕਿਹੋ ਜਿਹੇ ਬਣਾਉਂਦਾ ਭਾਈ।
ਨਹੀਂ ਵਧੀਆ, ਖੇਤੀ ਵਾਲੇ ਵਧੀਆ ਹੁੰਦੇ ਆ, ਆਪਣੇ ਜਿਹੜਾ ਆਪਣਾ ਪੰਜਾਬ ਉਹ ਦਿਖਾਉਣੇ ਆ ਆਪਾਂ।
ਚਲੋ ਵਧੀਆ ਗੱਲ ਆ, ਤੇ ਬਾਈ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਤੇ ਬਾਈ ਦੇ ਬਲੌਗ ਦੇਖਿਆ ਕਰੋ ਤੁਸੀਂ। ਜੇ ਤੁਹਾਨੂੰ ਮਾੜਾ ਲੱਗਿਆ ਕਿਤੇ ਫਿਰ ਮੈਨੂੰ ਲਾਂਭਾ ਵੀ ਦੇ ਸਕਦੇ ਹੋ।
ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਇਹ ਹੈ ਜੀ ਸਾਡੇ ਮਾਨ ਸਾਹਿਬ ਨੂੰ ਜੋ ਪਿਆਰ ਮਿਲਿਆ ਲੋਕਾਂ ਤੋਂ। ਵਾਹ ਜੀ ਵਾਹ, ਉਹਦੀਆਂ ਤਸਵੀਰਾਂ, ਕਿਆ ਬਾਤ ਹੈ ਮਾਨ ਸਾਹਿਬ। ਕਿਉਂ ਮਾਸੜ ਜੀ?
ਹੋਰ ਜੀ।
ਸੈੱਟ ਹੋ?
ਕਿੰਨੇ ਦਿਨਾਂ ਨੂੰ ਪਹੁੰਚੇਗਾ?
ਮੈਂ ਆ ਜਾਊਂਗਾ ਜੀ ਤੁਹਾਡੇ ਕੋਲੇ ਪਰਸੋਂ ਤਾਈਂ।
ਪਰਸੋਂ ਨੂੰ?
ਪਰਸੋਂ ਤਾਈਂ ਬਸ ਪਹੁੰਚ ਜਾਊਂਗਾ ਤੁਹਾਡੇ ਕੋਲੇ। ਆ ਤੁਹਾਨੂੰ ਕਰਾਵਾਂਗੇ ਜੀ ਬਠਿੰਡੇ ਸ਼ਹਿਰ ਦੇ ਦਰਸ਼ਨ। ਤੇ ਆਹ ਬਣ ਗਈ ਪਾਰਕਿੰਗ ਨਵੀਂ। ਮੈਂ ਤਾਂ ਬਹੁਤ ਚਿਰ ਬਾਅਦ ਹੁਣ ਬਠਿੰਡੇ ਆਇਆ ਤੇ ਬੜੀ ਘੈਂਟ ਬਣਾਈ ਹੈ। ਬਾਕੀ ਬਰਾੜ ਸਾਹਿਬ ਫੋਨ ਤੇ ਗੱਲ ਕਰਦੇ ਹੋਏ। ਬਰਾੜ ਸਾਹਿਬ, ਕੀ ਕਹਿਣਾ ਚਾਹੋਗੇ? ਥੋੜੇ ਸੰਗਦੇ ਆ ਬਰਾੜ ਸਾਹਿਬ। ਹਾਂਜੀ, ਇਹ ਆ ਗਏ ਆਪਣੇ ਬਠਿੰਡੇ ਵਾਲੇ ਥਰਮਲ। ਕਿਉਂ ਬਰਾੜ ਸਾਹਿਬ? ਬਾਕੀ ਦੋਸਤੋ, ਆਹ ਕੰਮ ਵਧੀਆ ਕਰਿਆ। ਸਕਰੀਨਾਂ ਸਕਰੂਨਾਂ ਲੱਗ ਗਈਆਂ ਆਪਣੇ ਸ਼ਹਿਰਾਂ 'ਚ, ਸੋਹਣੀਆਂ ਵੀ ਲੱਗਦੀਆਂ ਇਹ। ਬਸ ਆਹੀ ਕੁਝ ਬਾਹਰ ਹੁੰਦਾ, ਥੋੜਾ ਜਿਹਾ ਵੱਡੇ ਪੱਧਰ ਤੇ ਦਿਖਾ ਦਿੰਦੇ ਆ। ਵੈਸੇ ਆਪਾਂ ਵੀ ਕਿਸੇ ਗੱਲੋਂ ਘੱਟ ਨਹੀਂ ਬਠਿੰਡੇ ਮੁਕਤਸਰ ਵਾਲਿਓ, ਆਪਣਾ ਵੀ ਸ਼ਹਿਰ ਬਹੁਤ ਤਰੱਕੀ ਕਰ ਰਿਹਾ ਤੇ ਕਰੂਗਾ ਵੀ ਅੱਗੇ। ਮੇਰੇ ਪਾਸ ਰਸਮਲਾਈ ਹੈ। ਹਾਂਜੀ, ਸਾਡੇ ਪਿੰਡ ਦੇ ਮੁੰਡੇ ਟੱਕਰ ਗਏ ਮੈਨੂੰ ਬਠਿੰਡੇ।
ਵਿਹਲੇ ਆਏ ਸੀ ਘੁੰਮਣ ਫਿਰਨ।
ਅੱਛਾ, ਨਹੀਂ ਆਈਲੈਟਸ ਕਰਦੇ ਆ ਇੱਥੇ?
ਨਹੀਂ ਨਹੀਂ, ਘੁੰਮਣ ਫਿਰਨ ਆਏ ਸੀ।
ਚੱਲ ਵਧੀਆ ਗੱਲ ਹੈ, ਘੁੰਮੋ ਫਿਰੋ, ਇੱਕ ਹੀ ਜ਼ਿੰਦਗੀ ਮਿਲਦੀ ਹੈ। ਕਿਉਂ ਵੀ ਦੋਸਤੋ?
ਹਾਂਜੀ ਹਾਂਜੀ।
ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਰ ਦਿਓ share ਦੱਬ ਕੇ। ਲਵ you ਦੋਸਤੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Charda Punjabshow ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਲੰਡੇ ਲੁੱਚਿਆਂ ਦੀ ਜੈ ਜੈਕਾਰ ਕਰੇ ਦੁਨੀਆ, ਸੱਚ ਵਾਲੇ ਰਾਹ ਤੇ ਵਿਰਲਾ ਹੀ ਤੁਰਦਾ। ਮਾਰਾ ਆਪਣਾ ਜ਼ਮੀਰ ਜਿਹੜਾ ਤੁਰੇ ਝੂਠੇ ਨਾ, ਸੱਚ ਜਾਣੀ ਢਾਲੀ ਵਾਲਾ ਜਿਉਂਦਾ ਮੁਰਦਾ, ਉਹ ਬੰਦਾ ਢਾਲੀ ਵਾਲਾ ਜਿਉਂਦਾ ਹੀ ਮੁਰਦਾ। ਵੱਡੇ ਛੋਟੇ ਦਾ ਲਿਹਾਜ਼ ਨਹੀਂ ਕੋਈ ਰੱਖਦਾ, ਕੋਈ ਨਹੀਂ ਸਾਡੀ ਮੱਤ ਮਾਰੀ ਐ। ਸੋਹਣੀ ਲੱਗੇ ਨਾ ਬੁੱਲਾਂ ਤੇ ਲਾਈ ਸੁਰਖੀ ਜੋ ਹਜੇ ਕੰਨਿਆ ਕੁਵਾਰੀ ਐ। ਚੰਗੀ ਲੱਗੇ ਨਾ ਬੁੱਲਾਂ ਤੇ ਲਾਈ ਸੁਰਖੀ ਜੋ ਹਜੇ ਕੰਨਿਆ ਕੁਵਾਰੀ ਐ। ਘਰੇ ਚੋਰੀ ਦਾ ਮੋਬਾਈਲ ਕੁੜੀ ਰੱਖਦੀ ਤੇ ਮਾਪਿਆਂ ਨੂੰ ਪਤਾ ਕੋਈ ਨਾ। ਗੁੱਝੀ ਚੋਰੀ ਨਾ ਕਿਸੇ ਦੀ ਰਹੇ ਮਿੱਤਰਾ ਤੇ ਪਾਪੀਆਂ ਨੂੰ ਮਿਲੇ ਢੋਈ ਨਾ।
ਸ਼ਾਰਟ ਕੱਪੜੇ ਰੋਡਾਂ ਤੇ ਪਾਈ ਫਿਰਦੀ, ਕੋਈ ਨਹੀਂ ਤੂੰ ਸ਼ਰਮ ਧਾਰੀ ਆ। ਸੋਹਣੀ ਲੱਗੇ ਨਾ ਬੁੱਲ੍ਹਾਂ ਤੇ ਲਾਈ ਸੁਰਖੀ ਜੋ ਹਜੇ ਕੰਨਿਆ ਕੁਵਾਰੀ ਆ। ਸੌਦੇ ਹੋਣ ਸਰੀਰਾਂ ਦੇ, ਜ਼ਮੀਰਾਂ ਮਰ ਚੁੱਕੀਆਂ, ਕਿੱਥੇ ਗਿਆ ਭਗਤ ਤੇ ਕਰਮ ਤਕਦੀਰਾਂ ਹਰ ਚੁੱਕੀਆਂ। ਗੱਲਾਂ ਆਦਨੀਆਂ ਵਾਲਾ ਸੱਚ ਲਿਖਦਾ, ਜਿਹਦੀ ਵਿਰਕਾਂ ਦੇ ਲਾਡੀ ਨਾਲ ਪੱਕੀ ਯਾਰੀ ਆ। ਸੋਹਣੀ ਲੱਗੇ ਨਾ ਬੁੱਲ੍ਹਾਂ ਤੇ ਲਾਈ ਸੁਰਖੀ ਜੋ ਹਜੇ ਕੰਨਿਆ ਕੁਵਾਰੀ ਆ। ਚੰਗੀ ਲੱਗੇ ਨਾ ਬੁੱਲ੍ਹਾਂ ਤੇ ਲਾਈ ਸੁਰਖੀ ਜੋ ਹਜੇ ਕੰਨਿਆ ਕੁਵਾਰੀ ਆ। ਘਰੋਂ ਕਾਲਜ ਪੜ੍ਹਨ ਜਦੋਂ ਘੱਲੀ ਸੀ ਤੇ ਗੁੱਤਾਂ ਸੀ ਤੇਰੇ ਦੋ ਕੀਤੀਆਂ। ਬਾਹਰ ਕਿਹਦੇ ਆਖੇ ਲੱਗ ਕੇ ਤੂੰ ਕੇਸ ਮੁੰਨ ਲਏ? ਇੱਟ ਜਿੱਡਾ ਤੂੰ ਮੋਬਾਈਲ ਕਿੱਥੋਂ ਲੈ ਲਿਆ, ਕੰਨਾਂ 'ਚ ਏਅਰਫੋਨ ਤੁੰਨ ਲਏ। ਮਾਂ ਧੀ ਨੂੰ ਪੈਰਾਂ 'ਚ ਚੁੰਨੀ ਧਰ ਪੁੱਛਦੀ, ਤੂੰ ਦੱਸ ਕਿੱਥੇ ਠੱਗੀ ਮਾਰੀ ਐ? ਸੋਹਣੀ ਲੱਗੇ ਨਾ ਬੁੱਲ੍ਹਾਂ ਤੇ ਲਾਈ ਸੁਰਖੀ ਜੋ ਹਜੇ ਕੰਨਿਆ ਕੁਵਾਰੀ ਐ।
Share ਕਰੋ, ਸਬਸਕ੍ਰਾਈਬ ਕਰੋ, like ਕਰੋ।